ਸ਼੍ਰੀ ਅਕਾਲ ਜੀ, ਮਿਲ ਰਿਹਾ ਅਗਲੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਬਹੁਤ ਸੋਹਣੇ ਜਿਹੇ ਕਾਟਨ ਦੇ ਪ੍ਰਿੰਟ ਸੂਟ ਨੇ। ਸਭ ਤੋਂ ਪਹਿਲਾਂ ਤਾਂ ਟੀਸਟਾ ਬ੍ਰਾਂਡ ਦਾ ਪ੍ਰਿੰਟ ਸੂਟ ਚੈੱਕ ਕਰ ਸਕਦੇ ਹੋ। ਡਿਜ਼ਾਈਨਿੰਗ ਦੇ ਵਿੱਚ ਸੂਟ ਬਣਦਾ ਹੈ, ਠੀਕ ਹੈ ਜੀ। ਪਿੰਟੈਕਸ ਵਾਲੀ ਇਹਦੀ ਬਾਟਮ ਰਹਿਣ ਵਾਲੀ ਹੈ ਤੇ ਟਾਈ ਡਾਈ ਦੇ ਵਿੱਚ ਇਹਦਾ ਡਿਫਰੈਂਟ ਸਟਾਈਲ ਦਾ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ। ਸੈਕੰਡ ਪੀਸ ਆਪਣਾ ਰਹਿਣ ਵਾਲਾ ਹੌਟ ਸੇਲਿੰਗ ਸਭ ਤੋਂ ਪੀਸ ਆ, ਬਰਬਰੀ ਦਾ ਪੀਸ ਆ, ਆਲ ਓਵਰ ਪੀਸ ਰਹਿਣ ਵਾਲਾ। ਤੁਸੀਂ ਇਹਨੂੰ ਮੈਚਿੰਗ 'ਚ ਵੀ ਬਣਾ ਸਕਦੇ ਹੋ ਤੇ ਇਦਾਂ ਆਲ ਓਵਰ ਵੀ ਬਣਾ ਸਕਦੇ ਹੋ। ਦੁਪੱਟਾ ਰੱਖਿਆ ਆਪਾਂ ਪਲੇਨ, ਫੁੱਲ ਪਿਓਰ ਚਿਨੌਨ ਦਾ ਪਲੇਨ ਦੁਪੱਟਾ, ਲੇਸ ਦੀ ਡਿਟੇਲਿੰਗ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਆਪਣਾ ਸੇਮ ਐਜ਼ it ਮੋਰ ਪੰਖੀਆ ਵਾਈਟ ਦੇ ਵਿੱਚ ਬਰਬਰੀ ਦਾ ਸੂਟ ਹੈ, ਠੀਕ ਹੈ ਜੀ। ਸੇਮ ਆਲ ਓਵਰ ਸੂਟ ਦੇ ਨਾਲ ਆਪਾਂ ਬਣਾਇਆ ਹੈਗਾ। ਅਗਲਾ ਫਿਰ ਬਰਬਰੀ ਦੇ ਵਿੱਚ ਪੀਸ ਰਹਿਣ ਵਾਲਾ ਬਲੈਕ ਕਲਰ ਦਾ, ਸਭ ਤੋਂ ਹੌਟ ਸੇਲਿੰਗ ਡਿਜ਼ਾਈਨ ਹੈਗਾ। ਗਰਾਰੇ ਸ਼ਰਾਰੇ ਦੇ ਨਾਲ ਪੀਸ ਬਣਾਇਆ ਆਪਾਂ ਨੇ ਤੇ ਪਲੇਨ ਇਹਦਾ ਵਾਲਾ ਦੁਪੱਟਾ, ਠੀਕ ਹੈ ਜੀ। ਤੁਸੀਂ ਇਹ ਪੀਸ ਵੀ ਬੁਕਿੰਗ ਬਰਬਰੀ 'ਚ ਦੇ ਸਕਦੇ ਹੋ, ਜਿਹੜੇ ਹੌਟ ਸੇਲਿੰਗ ਡਿਜ਼ਾਈਨ ਹੈ ਸਾਡੇ ਇਹ ਪ੍ਰਿੰਟਸ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਸੇਮ ਬਰਬਰੀ ਦੇ ਵਿੱਚ ਨੈਕ ਦਾ ਸਟਾਈਲ ਚੈੱਕ ਕਰ ਸਕਦੇ ਹੋ। ਡਿਜ਼ਾਈਨਿੰਗ ਤੁਸੀਂ ਸਾਡੇ ਤੋਂ ਸੂਟਾਂ ਦੇ ਵਿੱਚ ਕੋਈ ਵੀ ਪਵਾ ਸਕਦੇ ਹੋ ਤੇ ਇਦਾਂ ਜਿਹੜੇ ਸੂਟ ਨੇ ਸਾਡੇ ਤੋਂ ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋ ਲੈਣ ਦੇ ਲਈ। ਤੇ thank you so much video watch ਕਰਨ ਦੇ ਲਈ।